ਕਦੇ ਭੁੱਕੀ ਦਾ ਚਮਚਾ ਖਾ ਕੇ ਗੁਰਦੁਆਰੇ ਭਾਂਡੇ ਮਾਂਜਣ ਜਾਈਂ, ਚਮਕਾ ਦੇ ਕਿਤੇ ਭਾਂਡੇ ਚਮਕਾ ਦੇਗਾ। ਸ਼ਰਾਬ ਪੀ ਕੇ ਜਾਈਂ, ਚਾਟੇ ਲਾ ਕੇ ਬਾਹਰ ਕੱਢਣਗੇ।
ਉਹਨਾਂ ਦੇ ਘਰੇ ਗਏ ਤਾਂ ਗੇਟ ਗੂਟ ਮਤਲਬ ਖੜਕਾਉਂਦੇ ਸੀ, ਉਹ ਅੰਦਰੋਂ ਹੀ ਲੱਗ ਗਏ ਬੋਲਣ ਅਤੇ ਗੱਲ ਕਰਦੇ ਕਰਦੇ ਉਹਨਾਂ ਨੇ ਗੇਟ ਨਹੀਂ ਖੋਲ੍ਹਿਆ। ਪਿੱਛੋਂ ਕਿਸੇ ਹੋਰ ਕੋਠੀ 'ਚੋਂ ਕਾਫੀ ਮੁੰਡੇ ਇਕੱਠੇ ਹੋ ਕੇ ਆਏ, ਮਤਲਬ ਪਹਿਲਾਂ ਹੀ ਤਿਆਰੀ 'ਚ ਬੈਠੇ ਸੀ। ਜਿਹੜਾ ਮੇਰਾ ਪ੍ਰਭਦੀਪ ਭਰਾ, ਮਤਲਬ ਉਹਦੇ ਸਿਰ 'ਚ ਡਾਂਗਾਂ ਰਾੜਾਂ ਰੂੜਾਂ ਮਾਰ ਕੇ ਕਾਫੀ ਸੱਟਾਂ ਮਾਰੀਆਂ ਉਹਦੇ।
ਤੂੰ ਕਹਿਣਾ ਵੀ ਬਾਬੇ ਪਖੰਡ ਕਰਦੇ ਨੇ, ਠੀਕ ਹੈ, ਚੰਗੀ ਗੱਲ ਆ, ਤੂੰ ਇਹ ਗੱਲ ਕਹਿ, ਪਰ ਹਰਾਮ ਦਿਆ ਉਰੇ ਕਿਹੜਾ ਪਖੰਡ ਹੁੰਦਾ ਇਹ ਤਾਂ ਦੱਸ।
ਇੱਕ ਲਿਕ ਲੀਰ ਦੀ ਪੱਗ ਸੁਖਬੀਰ ਦੀ, ਚਿੱਟਾ ਮੇਰੇ ਭਾਈ ਦਾ ਤੋਲ ਕੇ ਇੰਨਾ ਇੰਨਾ ਉਹ ਬੋਲੇ ਨੇ ਕੁਛ? ਉਹਨਾਂ ਨੇ ਸਿੱਟਿਆ ਭਗਵੰਤ ਮਾਨ ਨੂੰ ਜੇਲ੍ਹ 'ਚ? ਭਗਵੰਤ ਮਾਨ ਦੇ ਖਿਲਾਫ ਬੋਲ ਕੇ ਦੇਖ, ਜੇ ਤੈਨੂੰ ਆਥਣ ਨੂੰ police ਨੇ ਜਾ ਕੇ ਜੇਲ੍ਹ 'ਚ ਨਾ ਸਿੱਟਿਆ ਤਾਂ ਮੈਨੂੰ ਕਹੀਂ।
ਇਹ ਐਡੀ ਗੱਲ ਆ ਜਿਵੇਂ ਹਿੰਦੀ 'ਚ ਸਵਾਲ ਆ, ਉਹ ਕੁੱਤੇ ਵਾਂਗੂ ਭੌਂਕੀ ਜਾਂਦਾ, ਮਤੀਰੇ ਵਰਗਾ ਉਹਦਾ ਸਿਰ ਹੈ, ਠੀਕ ਹੈ। ਤੂੰ ਪੈਸੇ ਲੈ ਕੇ ਐਡ ਕਰਦਾ, ਅਸੀਂ ਤਾਂ ਚੈਨਲ ਵੀ ਨਹੀਂ ਬਣਾਇਆ ਅੱਜ ਤੱਕ।
ਖੇੜੀ ਵਾਲੇ ਬਾਬੇ ਨਾਲ ਆਪਣੀ ਕੁੜੀ ਵਿਆਹੀ ਹੋਈ ਹੈ ਤੇ ਪਹਿਲਾਂ ਵੀ ਦੋ ਤਿੰਨ ਵਾਰੀ ਆਪਾਂ ਕੁੜੀ ਗਈ ਨਹੀਂ ਸੀਗੀ, ਇਹਨੇ ਕੁੜੀ ਕੁੱਟਦੇ ਮਾਰਦੇ ਸੀਗੇ ਉੱਥੇ ਤੇ ਪੈਸਿਆਂ ਦੀ ਮੰਗ ਕਰਦੇ ਸੀਗੇ ਪਹਿਲਾਂ ਤੋਂ ਆਪਣੇ ਤੋਂ।
ਜੇ ਇਹ ਮੈਨੂੰ ਕਹਿਣਗੇ ਵੀ ਨਾ ਵੀ ਤੂੰ ਆ ਮੇਰੀ ਫੀਮ ਦੀ ਡੱਬੀ ਆਪਣੇ ਪਰਸ 'ਚ ਪਾ ਕੇ ਤੁਰ, ਵੀ ਮੈਨੂੰ ਇਹ ਚਾਹੀਦੀ ਹੈ, ਤਾਂ ਮੈਂ ਤੁਰੂੰ।
ਇਹ ਤਿੰਨ ਜਾਣੇ ਇਹਦੇ ਨਾਲ ਹੋਰ ਆਏ ਸੀ, ਦੋ ਰਿਵਾਲਵਰ ਸੀਗੇ ਇਹਨਾਂ ਕੋਲ, ਦੋਹਾਂ ਰਿਵਾਲਵਰਾਂ ਨਾਲ ਇਹਨਾਂ ਨੇ ਗੋਲੀਆਂ ਮਾਰੀਆਂ। ਬਾਬੇ ਨੇ ਮੇਰੀ ਲੱਤ 'ਤੇ ਗੋਲੀ ਮਾਰੀ ਹੈ। ਕਹਿੰਦਾ ਮੈਂ ਲੈ ਕੇ ਜਾਊਂਗਾ, ਨਹੀਂ ਤੁਹਾਨੂੰ ਮਾਰੂੰਗਾ, ਕਹਿੰਦਾ ਤੁਹਾਨੂੰ ਮਾਰ ਕੇ ਮੈਂ ਲੈ ਕੇ ਜਾਊਂਗਾ। ਮੇਰੀ ਕੁੜੀ ਦੇ ਦਿਮਾਗ ਦੇ ਵਿੱਚ ਇਹਨੇ ਡਰ ਬਿਠਾ ਰੱਖਿਆ, ਡਰ ਬੁਰੀ ਤਰ੍ਹਾਂ।
ਜੇ ਅਸੀਂ ਲੜਨ ਆਉਂਦੇ, ਅਸੀਂ ਤੁਸੀਂ ਦੱਸੋ, ਅਸੀਂ ਨਾਨੀ ਨੂੰ ਨਾਲ ਲੈ ਕੇ ਆਉਂਦੇ?
ਅਨੰਦਪੁਰ ਦਾ ਮਤਾ ਪੜ੍ਹਿਆ? 13ਵੀਂ ਮੰਗ ਕੀ ਲਿਖੀ ਹੈ ਸੰਤ ਜਰਨੈਲ ਸਿੰਘ ਨੇ? ਪੰਜਾਬ ਵਿੱਚ ਪੋਸਤ ਦੇ ਠੇਕੇ ਖੋਲ੍ਹੋ ਤੇ ਉਹਨਾਂ ਦੇ ਕਾਰਡ ਬਣਾ।
ਤੇ ਪਹਿਲਾਂ ਇਹ ਆ ਕੇ ਇੱਕ ਵਾਰੀ ਰਾਤ ਨੂੰ 1:30 ਵਜੇ ਉਦੋਂ ਵੀ ਦਰਵਾਜ਼ੇ ਦਰਵੂਜੇ ਭੰਨ ਗਿਆ, ਮਾਰਨ ਮੂਰਨ ਲੱਗਿਆ। ਅਸੀਂ ਚਲੋ ਆਪਣੇ ਦਰਵਾਜ਼ੇ ਬੰਦ ਕਰ ਲਏ ਅੱਗੇ ਅਗਲੇ ਦੋ ਚਾਰ ਵੱਜੀਆਂ ਜੋ ਵੀ। ਅਸੀਂ ਥਾਣੇ police ਨੂੰ ਕੰਪਲੇਂਟ ਕੀਤੀ ਹੋਈ ਸੀਗੀ ਪਹਿਲਾਂ ਹੀ 112 'ਤੇ, ਉਦੋਂ ਵੀ ਕਾਰਵਾਈ ਕੋਈ ਕੀਤੀ ਨਹੀਂ ਹੈਗੀ ਉਹਨਾਂ ਨੇ।
ਹੁਣ ਮੇਰੀ ਕੁੜੀ ਪੜ੍ਹਨਾ ਚਾਹੁੰਦੀ ਹੈ, ਪੜ੍ਹਨ ਵੀ ਨਹੀਂ ਦੇ ਰਿਹਾ ਮੇਰੀ ਕੁੜੀ ਨੂੰ। ਮੈਂ ਫੀਸ ਭਰੀ ਹੋਈ ਹੈ।
ਮੈਂ ਅਕਾਲ ਪੁਰਖ ਦਾ ਧੰਨਵਾਦ ਕਰਦੀ ਹਾਂ ਕਿ ਅਕਾਲ ਪੁਰਖ ਨੇ ਮੈਨੂੰ ਇਹਨਾਂ ਦੇ ਲੜ ਲਾ।
ਮੇਰੀ ਘਰ ਵਾਲੀ ਨੂੰ ਇਹਨਾਂ ਨੇ ਕਿਡਨੈਪ ਕਰਕੇ ਰੱਖਿਆ ਹੋਇਆ ਸੀ, ਤਾਂ ਹੀ ਆਏ ਸੀ। ਇਹਨਾਂ ਨੂੰ ਐਂ ਪੁੱਛੋ ਕਿ ਵੀ ਘਰ ਵਾਲੀ ਨੂੰ ਮੇਰੀ ਨੂੰ ਸਾਹਮਣੇ ਲਿਆਓ, ਉਦੋਂ ਬਾਅਦ 'ਚ ਮੇਰੀ ਸੱਸ ਆ ਜਿਹੜੀ ਇਹਦਾ ਮੈਂ ਬਾਅਦ 'ਚ ਦੁਬਾਰੇ ਖੁਲਾਸੇ ਕਰੂੰਗਾ ਵੀ ਇਹ ਕੌਣ ਆ, ਇਹ ਕਹੀ ਜੀ ਆ, ਇਹਦੇ ਪਿੰਡ ਦੇ ਵੀ ਦੱਸਣਗੇ ਸਾਰੇ ਇਹਦਾ ਸਾਰਾ। ਪਰ ਇੱਕ ਵਾਰ ਮੇਰੀ ਘਰ ਵਾਲੀ ਨੂੰ ਤੁਹਾਨੂੰ ਮੇਰੀ ਬੇਨਤੀ ਆ, ਉਹਨੂੰ ਮੇਰੇ ਸਾਹਮਣੇ ਲੈ।
ਮੈਨੂੰ ਇੰਨਾ ਕੁ ਜ਼ਰੂਰ ਮਾਣ ਹੈ ਕਿ ਮੈਨੂੰ ਕਦੇ ਕਿਸੇ ਰੂੜੀ ਵੱਲ ਨਹੀਂ ਦੇਖਣਾ ਪਊਗਾ ਵੀ ਮੇਰਾ ਸਿੰਘ ਉੱਥੇ ਪਿਆ ਹੋਊਗਾ ਤੇ ਮੈਨੂੰ ਚੱਕ ਕੇ ਲੈ ਕੇ ਆਉਣਾ ਪਊਗਾ, ਨਾ ਉਹਦੀ ਬਾਂਹ ਦੇ ਵਿੱਚ ਮੈਨੂੰ ਕੋਈ ਇੰਜੈਕਸ਼ਨ ਮਿਲੂਗਾ। ਇਹ ਗੱਲ ਦਾ ਮੈਨੂੰ ਪੂਰਾ ਸਕੂਨ ਆ।
ਇਹ 3:15 ਵਜੇ ਮੇਰੇ ਘਰੇ ਆਇਆ, ਮੈਂ police ਨੂੰ ਵੀ ਫੋਨ ਕੀਤਾ। ਉਹ ਮੈਨੂੰ ਕਹਿੰਦਾ ਮੈਂ ਕੰਧ ਟੱਪ ਦੂੰ, ਮੈਂ ਕਿਹਾ ਤੂੰ ਮੇਰੀ ਕੰਧ ਨਹੀਂ ਟੱਪ ਸਕਦਾ। ਇੱਕ ਕਹਿੰਦਾ ਸੀ, ਕਹਿੰਦਾ ਕੋਈ ਖਾੜਕੂ ਆ, ਕਹਿੰਦਾ ਮੇਰੇ ਨਾਲ ਬ੍ਰਹਮੇ ਦਾ ਕੋਈ ਬੰਦਾ ਸੀਗਾ ਉਹਦੇ ਨਾਲ, ਮੈਨੂੰ ਨਹੀਂ ਪਤਾ, ਮੈਂ ਪਹਿਲੀ ਵਾਰ ਦੇਖਿਆ, ਮੈਂ ਉਹਦੇ ਪੈਰਾਂ 'ਚ ਪੱਗ ਵੀ ਰੱਖੀ।
ਆ ਸ਼ਰਾਬ, ਸਾਡਾ ਮੁੱਖ ਮੰਤਰੀ ਸ਼ਰਾਬ ਆਪ ਪੀਂਦਾ ਹੈ। ਇਹ ਜਰਮਨੀ ਗਿਆ ਡਿਬੇਟ ਕਰਨ, ਉੱਥੇ ਜਹਾਜ਼ 'ਚ ਮਹਿੰਗੀ ਸ਼ਰਾਬ ਦੇਖ ਕੇ ਪਹਿਲੀ ਟੈਟ ਹੋ ਲਿਆ।
ਵੀ ਜੇ ਮੈਂ ਲੜਨ ਆਉਂਦਾ, ਗੋਲਡੀ ਬਰਾੜ ਦਿੰਦਾ ਮੇਰਾ ਉਹ ਹੋਵੇ ਤਾਂ ਮੈਂ ਇਕੱਲਾ ਆਉਂਦਾ ਲੜਨ ਇਹਨਾਂ ਨਾਲ, ਇਹ 10-15 ਜਾਣੇ, ਮੈਂ ਇਕੱਲਾ ਆਇਆ।
ਉਹਨਾਂ ਦੀ ਜਿਵੇਂ ਬੇਟੀ ਦੀ ਮੈਰਿਜ ਹੋਈ ਸੀ, ਕੋਈ ਗੁਰਵਿੰਦਰ ਸਿੰਘ ਹੋਣੀ ਨੇ ਖੇੜੀ ਜੱਟਾਂ ਸੰਗਰੂਰ ਤੋਂ, ਇਹਨਾਂ ਦਾ ਲਾਸਟ ਈਅਰ ਮੈਰਿਜ ਹੋਈ ਸੀ। ਇਹਨਾਂ ਦਾ ਕੋਈ ਆਪਸ 'ਚ ਮੈਟਰੀਮੋਨੀਅਲ ਡਿਸਪਿਊਟ ਚੱਲਦਾ ਹੈ। ਇਹਨਾਂ ਦੀ ਪਹਿਲਾਂ ਉੱਥੇ ਆਪਸ 'ਚ ਲੜਾਈ ਹੋਈ ਹੈ ਦੋਨਾਂ ਦੀ ਗਰੁੱਪਸ ਦੀ। ਉਸ ਤੋਂ ਬਾਅਦ ਆਫਟਰ that ਜਦੋਂ ਇਹ ਹਸਪੀਟਲ ਦਾਖਲ ਹੋਣ ਆਏ ਹੈ, ਉਦੋਂ ਇਹਨਾਂ ਦੀ ਲੜਾਈ ਹੋਈ ਹੈ। ਇਹ ਤਕਰੀਬਨ ਕੁਛ 3:30 4 ਕੁ ਵਜੇ ਦੀ ਗੱਲ ਹੈ।
FATEHGARH SAHIB ਵਿਖੇ ਪਰਿਵਾਰਕ ਝਗੜੇ ਦੌਰਾਨ ਗੋਲੀ ਚੱਲਣ ਦਾ ਮਾਮਲਾ ਸਾਹਮਣੇ ਆਇਆ ਸੀ। ਜਾਣਕਾਰੀ ਅਨੁਸਾਰ ਗੁਰਜੀਤ ਕੌਰ ਦਾ ਆਪਣੇ ਜਵਾਈ ਬਾਬਾ ਖੇੜੀ ਵਾਲੇ ਨਾਲ ਆਪਣੀ ਨੂੰਹ ਸਹੁਰੇ ਨਾ ਭੇਜਣ ਨੂੰ ਲੈ ਕੇ ਝਗੜਾ ਵੀ ਹੋਇਆ ਸੀ ਤੇ ਬਾਬਾ ਗੁਰਿੰਦਰ ਸਿੰਘ ਖੇੜੀ ਵਾਲਾ, ਪ੍ਰਭਦੀਪ ਸਿੰਘ ਅਤੇ ਬਾਬੇ ਦੀ ਸੱਸ ਗੁਰਜੀਤ ਕੌਰ ਤੇ ਰਮਨਜੋਤ ਜ਼ਖਮੀ ਹੋ ਗਏ ਸਨ। ਗੁਰਜੀਤ ਕੌਰ ਅਤੇ ਰਮਨਜੋਤ ਸਿੰਘ ਨੇ ਦੱਸਿਆ ਕਿ ਉਹਨਾਂ ਦੀ ਲੜਕੀ ਖੇੜੀ ਵਾਲੇ ਬਾਬੇ ਗੁਰਿੰਦਰ ਨਾਲ ਵਿਆਹੀ ਹੋਈ ਹੈ, ਪਰ ਖੇੜੀ ਵਾਲਾ ਬਾਬਾ ਸ਼ੁਰੂ ਤੋਂ ਹੀ ਦਾਜ ਦੀ ਮੰਗ ਕਰਦਾ ਆ ਰਿਹਾ ਹੈ ਤੇ ਅੱਜ ਜਦੋਂ ਉਹਨਾਂ ਦੇ ਘਰ ਆਇਆ ਤਾਂ ਕਥਿਤ ਤੌਰ ਤੇ ਗੋਲੀ ਚਲਾ ਕੇ ਉਸ ਤੇ ਹਮਲਾ ਕਰ ਦਿੱਤਾ ਤੇ ਇੱਕ ਗੋਲੀ ਉਹਨਾਂ ਦੇ ਪੱਟ ਵਿੱਚ ਲੱਗੀ ਹੈ। ਉੱਥੇ ਦੂਜੇ ਪਾਸੇ ਜਦੋਂ ਬਾਬਾ ਗੁਰਿੰਦਰ ਖੇੜੀ ਵਾਲੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਕਿਹਾ ਕਿ ਸਾਰੇ ਦੋਸ਼ ਝੂਠੇ ਨੇ। ਬਾਬੇ ਗੁਰਿੰਦਰ ਦੇ ਭਰਾ ਨੇ ਕਿਹਾ ਕਿ ਉਹਨਾਂ ਦੀ ਛੋਟੀ ਭਰਜਾਈ ਕੁਝ ਮਹੀਨਿਆਂ ਤੋਂ ਪੇਕੇ ਘਰ ਆਈ ਹੋਈ ਹੈ ਤੇ ਅੱਜ ਜਦੋਂ ਉਹਨਾਂ ਦਾ ਭਰਾ ਆਪਣੀ ਭਰਜਾਈ ਦੀ ਨਾਨੀ ਇੱਕ ਹੋਰ ਬਜ਼ੁਰਗ ਔਰਤ ਨੂੰ ਨਾਲ ਲੈ ਕੇ ਆਪਣੀ ਘਰਵਾਲੀ ਨੂੰ ਘਰ ਲਿਜਾਣ ਲਈ ਆਇਆ ਤਾਂ ਉਕਤ ਉਸਦੇ ਸਾਲੇ ਨੇ ਉਹਨਾਂ ਤੇ ਹਮਲਾ ਕਰ ਦਿੱਤਾ, ਜਿਸ ਦੇ ਸਿੱਟੇ ਵਜੋਂ ਪ੍ਰਭਦੀਪ ਸਿੰਘ ਉਸ ਦਾ ਭਰਾ ਜ਼ਖਮੀ ਹੋ ਗਿਆ, ਜਿਸ ਨੂੰ ਉਹ ਜਦੋਂ ਹਸਪਤਾਲ ਲੈ ਕੇ ਆਇਆ ਤਾਂ ਪਿੱਛੇ ਉਹਦਾ ਸਾਲਾ ਆਇਆ ਤਾਂ ਉਸਨੇ ਉਸ ਦੇ ਵਿੱਚ ਗੱਡੀ ਮਾਰ ਦਿੱਤੀ, ਜਿਸ ਵਿੱਚ ਉਸਦਾ ਭਰਾ ਗੁਰਿੰਦਰ ਬਾਬਾ ਜ਼ਖਮੀ ਹੋ ਗਿਆ, ਜੋ ਸਿਵਲ ਹਸਪਤਾਲ ਵਿੱਚ ਜ਼ੇਰੇ ਇਲਾਜ ਹੈ। ਇਸ ਸੰਬੰਧੀ DSP Sukhraj Singh ਨੇ ਕਿਹਾ ਕਿ ਗੁਰਿੰਦਰ ਖੇੜੀ ਵਾਲੇ ਬਾਬਾ ਤੇ ਗੁਰਜੀਤ ਕੌਰ ਦਾ ਆਪਸੀ ਝਗੜਾ ਹੈ ਤੇ police ਮਾਮਲੇ ਦੀ ਜਾਂਚ ਕਰ ਰਹੀ ਹੈ। ਤੇ ਜ਼ਿਕਰਯੋਗ ਹੈ ਕਿ ਹੁਣ ਇਸ ਕੇਸ ਦੇ ਵਿੱਚ ਬਾਬਾ ਗੁਰਿੰਦਰ ਸਿੰਘ ਖੇੜੀ ਵਾਲਾ ਤੇ ਪ੍ਰਭਦੀਪ ਸਿੰਘ ਖਿਲਾਫ ਮਾਮਲਾ ਦਰਜ ਹੋ ਗਿਆ ਹੈ। ਬੀਤੇ ਦਿਨੀ ਬਾਬਾ ਗੁਰਿੰਦਰ ਸਿੰਘ ਖੇੜੀ ਵਾਲਾ ਬਾਬਾ ਤੇ ਉਹਦੇ ਸਹੁਰਾ ਪਰਿਵਾਰ ਦਰਮਿਆਨ ਹੋਏ ਝਗੜੇ ਵਿੱਚ ਚੱਲੀ ਗੋਲੀ ਦੇ ਮਾਮਲੇ ਨੂੰ ਲੈ ਕੇ FATEHGARH SAHIB police ਨੇ ਗੁਰਿੰਦਰ ਸਿੰਘ ਖੇੜੀ ਤੇ ਪ੍ਰਭਦੀਪ ਸਿੰਘ ਖਿਲਾਫ ਮਾਮਲਾ ਦਰਜ ਕਰ ਲਿਆ। ਇਸ ਸੰਬੰਧੀ ਜਾਣਕਾਰੀ ਦਿੰਦੇ ਆ DSP Sukhraj Singh ਨੇ ਕਿਹਾ ਕਿ ਜੋ ਬੀਤੀ ਰਾਤ ਗੁਰਜੀਤ ਕੌਰ ਦੇ ਬਿਆਨ ਦਰਜ ਕਰਕੇ FIR।
ਗੁਰਿੰਦਰ ਸਿੰਘ ਖੇੜੀ ਜੱਟਾਂ ਵਾਲੇ ਅਤੇ ਪ੍ਰਭਦੀਪ ਸਿੰਘ ਨੂੰ ਨਾਮਜ਼ਦ ਕੀਤਾ ਗਿਆ ਹੈ। ਡਾਕਟਰਾਂ ਅਨੁਸਾਰ ਹੁਣ ਗੁਰਿੰਦਰ ਸਿੰਘ ਗਵਾਹੀ ਦੇਣ ਯੋਗ ਨਹੀਂ ਹੈ। ਉਹਨਾਂ ਦਾ ਬਿਆਨ ਹਜੇ ਦਰਜ ਨਹੀਂ ਹੋ ਸਕਿਆ।
ਗੁਰਿੰਦਰ ਜੀ ਦੇ ਜਿਹੜੀ ਮਾਰ ਕੁਟਾਈ ਹੈ, ਕੀ ਮਾਮਲਾ ਸਾਰਾ ਹੈ?
ਮਾਮਲਾ ਜੀ, ਪਹਿਲਾਂ ਤਾਂ ਮੈਂ ਦੱਸ ਦੇਣਾ ਚਾਹੁੰਦਾ, ਜਿਹੜੇ ਬਾਬਾ ਗੁਰਵਿੰਦਰ ਸਿੰਘ ਜੀ ਮੇਰੇ ਬ੍ਰਦਰ ਨੇ ਰੀਅਲ, ਉਹ ਕਾਫੀ ਦਿਨਾਂ ਤੋਂ ਬਿਮਾਰ ਚੱਲ ਰਹੇ ਸੀ। DMC hospital ਲੁਧਿਆਣੇ ਦੇ ਵਿੱਚ ਹੁਣ ਜਿਹੜਾ ਇਲਾਜ ਚੱਲ ਰਿਹਾ ਸੀਗਾ ਲਾਸਟ ਟਾਈਮ 'ਤੇ, ਕੱਲ੍ਹ ਹੀ ਹਲੇ ਛੁੱਟੀ ਮਿਲੀ ਸੀ। ਉਸ ਤੋਂ ਬਾਅਦ ਅੱਜ ਜਿਹੜਾ ਦੁਬਾਰਾ ਇਹਨਾਂ ਦੇ ਪਹਿਲਾਂ ਤੋਂ ਜਿਹੜਾ ਇਹਨਾਂ ਦੀ ਵਾਈਫ ਆ ਅਤੇ ਇਹਨਾਂ ਦੀ ਸੱਸ ਆ, ਉਹ ਇਹਨਾਂ ਦੀ ਵਾਈਫ ਨੂੰ ਉਰੇ ਆਉਣ ਨਹੀਂ ਦਿੰਦੀ ਇਹਨਾਂ ਕੋਲ, ਅਤੇ ਐਵੇਂ ਕੋਈ ਮਾੜਾ ਮੋਟਾ ਉਹ ਚੱਲ ਰਿਹਾ ਸੀ ਉਰੇ ਸੀ। ਇਹਨਾਂ ਦੇ ਜਿਹੜੇ ਮਾਮਾ ਜੀ ਸੀਗੇ, ਮਤਲਬ ਬਾਬਾ ਜੀ ਦੀ ਵਾਈਫ ਦੇ ਮਾਮਾ ਜੀ ਸੀ, ਅੱਜ ਉਹਨਾਂ ਨਾਲ ਫੋਨ 'ਤੇ ਗੱਲ ਹੋਈ ਸੀ। DMC 'ਚੋਂ ਦਵਾਈ ਲੈ ਕੇ ਸਿੱਧਾ ਉਹਨਾਂ ਮਾਮਾ ਜੀ ਕੋਲੇ ਗਏ। ਉਦੋਂ ਬਾਅਦ 'ਚ ਉਹਨਾਂ ਨੇ ਮਤਲਬ ਜਿਹੜੀ ਨਾਨੀ ਜੀ ਸੀ ਇਹਨਾਂ ਦੀ, ਉਹਨੂੰ ਨਾਲ ਲੈ ਕੇ ਉਹਨਾਂ ਦੇ ਘਰੇ ਗੱਲ ਕਰਨ ਜਾ ਰਹੇ ਸੀ। ਦੋ ਬੰਦੇ ਸੀ, ਇੱਕ ਮੇਰਾ ਭਰਾ ਦੂਜਾ ਪ੍ਰਭਦੀਪ ਸਿੰਘ ਅਤੇ ਬਾਬਾ ਜੀ, ਅਤੇ ਤੀਸਰੇ ਉਹਨਾਂ ਨਾਨੀ ਜੀ ਹੋ ਗਏ। ਉਹਨਾਂ ਦੇ ਘਰੇ ਗਏ ਤਾਂ ਗੇਟ ਬੂਟ ਮਤਲਬ ਖੜਕਾਉਂਦੇ ਸੀ, ਉਹ ਅੰਦਰੋਂ ਹੀ ਲੱਗ ਗਏ ਬੋਲਣ ਅਤੇ ਗੱਲ ਕਰਦੇ ਕਰਦੇ ਉਹਨਾਂ ਨੇ ਗੇਟ ਨਹੀਂ ਖੋਲ੍ਹਿਆ। ਪਿੱਛੋਂ ਕਿਸੇ ਹੋਰ ਕੋਠੀ 'ਚੋਂ ਕਾਫੀ ਮੁੰਡੇ ਇਕੱਠੇ ਹੋ ਕੇ ਆਏ, ਮਤਲਬ ਪਹਿਲਾਂ ਹੀ ਤਿਆਰੀ 'ਚ ਬੈਠੇ ਸੀ। ਜਿਹੜਾ ਮੇਰਾ ਪ੍ਰਭਦੀਪ ਭਰਾ, ਮਤਲਬ ਉਹਦੇ ਸਿਰ 'ਚ ਡਾਂਗਾਂ ਰਾੜਾਂ ਰੂੜਾਂ ਮਾਰ ਕੇ ਕਾਫੀ ਸੱਟਾਂ ਮਾਰੀਆਂ ਉਹਦੇ। ਉਸ ਤੋਂ ਬਾਅਦ ਬਾਬਾ ਜੀ ਉਹਨਾਂ ਨੂੰ ਲੈ ਕੇ ਉਰੇ ਆ ਗਏ ਗੱਡੀ 'ਚ ਆਪਣਾ ਹਸਪਤਾਲ ਦੇ ਵਿੱਚ। ਹਸਪਤਾਲ ਦੇ ਉੱਥੇ ਵੀ ਮਾਰੇ ਇਹਨਾਂ ਬਾਬਾ ਜੀ ਦੇ ਵੀ ਮਾਰੇ ਰੋੜੇ ਰੂੜੇ। ਚਲੋ ਉਹਨਾਂ ਦੇ ਕੋਈ ਜ਼ਿਆਦਾ ਸੱਟ ਨਹੀਂ ਸੀ ਉੱਥੇ। ਉਦੋਂ ਬਾਅਦ 'ਚ ਉਰੇ ਆ ਕੇ ਜਦ ਹਸਪੀਟਲ ਦੇ ਵਿੱਚ ਉਤਰੇ ਗੱਡੀ 'ਚੋਂ, ਜਿਹੜਾ ਰਮਨਜੋਤ ਆ ਬਾਬਾ ਜੀ ਦਾ ਸਾਲਾ, ਉਹਨੇ ਲਿਆ ਕੇ ਗੱਡੀ ਬਾਬਾ ਜੀ ਦੇ ਵਿੱਚ ਮਾਰੀ। ਮਤਲਬ ਗੱਡੀ 'ਚ ਉਤਰ ਕੇ ਜਦ ਉਹਨਾਂ ਨੂੰ ਤੁਰਨ ਲੱਗੇ, ਦੂਰ ਤੋਂ ਭਜਾ ਕੇ ਗੱਡੀ ਲੱਤਾਂ ਦੇ ਵਿੱਚ ਮਾਰੀ। ਖੜ੍ਹੇ ਸੀਗੇ ਬਾਬਾ ਜੀ, ਮਤਲਬ ਗੱਡੀ 'ਚ ਉਤਰ ਕੇ ਲਿਆ ਕੇ ਦੂਰੋਂ ਮਾਰੀ। ਹੁਣ ਦੇਖਦੇ ਹਾਂ ਅੱਗੇ police ਕਿਵੇਂ ਕੀ ਕਾਰਵਾਈ ਕਰਦੀ ਹੈ।
ਉਹਨਾਂ ਨੇ ਕਿਹਾ ਕਿ ਕਾਫੀ ਜਣੇ ਆਏ ਸੀ ਤੇ ਗੋਲੀ ਮਾਰੀ ਹੈ ਜਿਹੜੀ ਗੁਰਜੀਤ ਕੌਰ ਨੇ ਕਿਹਾ।
ਸੀ ਉਹਦਾ CCTV ਦੱਸ ਦੂਗੀ ਨਾ, CCTV footage ਲੈ ਲਓ ਉਹਨਾਂ ਦੇ ਘਰ ਦੀ, ਤੇ ਹਸਪਤਾਲ ਦੇ ਵਿੱਚ CCTV ਲੱਗਿਆ ਹੋਊਗਾ ਜਿਹੜੀ ਉਹਨਾਂ ਨੇ ਗੱਡੀ ਮਾਰੀ। ਇੱਥੇ ਮੁਲਾਜ਼ਮ ਵੀ ਮੌਜੂਦ ਸੀਗੇ, ਉਹਨਾਂ ਦੇ ਸਾਹਮਣੇ ਹੋਇਆ। ਉਰੇ ਰਾੜਾਂ ਨਾਲ ਵੀ ਕੁੱਟਿਆ, ਮੁਲਾਜ਼ਮ ਵੀ ਇੱਥੇ ਜਿਨ੍ਹਾਂ ਦੀ ਡਿਊਟੀ ਹੋਣੀ ਉਹਨਾਂ ਨੂੰ ਵੀ ਪਤਾ ਹੋਣਾ, ਜਾਂ ਜਿਹੜਾ ਇੱਥੇ CCTV ਉਹ 'ਚ ਵੀ ਦੇਖ ਸਕਦੇ, ਸਾਰਾ ਕੁਝ ਸਾਹਮਣੇ ਆ ਜਾਣਾ।
ਉਹ ਤਾਂ ਕਹਿੰਦੇ ਜੀ ਤੁਸੀਂ ਥ੍ਰੈਟ ਦਿੰਦੇ ਹੋ ਗੋਲਡੀ ਬਰਾੜ ਦਾ, ਕਿ ਪਹਿਲਾਂ ਵੀ ਧਮਕੀਆਂ ਦਿੱਤੀਆਂ ਨੇ, ਉਹਨਾਂ ਨੇ ਇਲਜ਼ਾਮ ਲਾਏ ਨੇ।
ਫਿਰ ਇਲਜ਼ਾਮ ਤਾਂ ਇਲਜ਼ਾਮ।
ਗੋਲਡੀ ਬਰਾੜ ਦਾ?
ਹਾਂਜੀ।
ਚਲੋ ਕੋਈ ਨਾ, ਉਹ police ਵੈਰੀਫਾਈ ਕਰ ਲੂਗੀ ਜੇ ਕੋਈ ਹੋਇਆ ਇਦਾਂ ਦਾ ਕੋਈ ਗੱਲਬਾਤ।
ਤੇ ਵਾਈਪਨ ਤਾਂ ਨਹੀਂ ਯੂਜ਼ ਕਰਿਆ ਕੋਈ?
ਨਹੀਂ, ਨਹੀਂ, ਵੈਪਨ ਹੈ ਹੀ ਨਹੀਂ ਕੋਈ। ਇਹ ਤਾਂ ਗੱਲ ਜੇ ਗੱਲ ਜੇ ਲੜਨ ਆਉਂਦੇ ਨਾਨੀ ਜੀ ਨੂੰ ਨਾਲ ਕਿਉਂ ਲੈ ਕੇ ਆਉਂਦੇ?
ਮੇਰੇ ਥੋੜੀ ਮੂੰਹ ਤੇ ਸੱਟ ਆ ਬਾਈ ਜੀ। ਜੇ ਅਸੀਂ ਲੜਨ ਆਉਂਦੇ, ਅਸੀਂ ਤੁਸੀਂ ਦੱਸੋ, ਅਸੀਂ ਨਾਨੀ ਨੂੰ ਨਾਲ ਲੈ ਕੇ ਆਉਂਦੇ? ਅਸੀਂ ਦੋ ਜਾਣੇ ਤੇ ਨਾਨੀ ਨੂੰ ਲੈ ਕੇ ਆਏ, ਅਸੀਂ ਤਾਂ ਗੱਲ ਕਰਨ ਆਇਆ। ਮੈਂ ਤਾਂ ਆਪ ਬਿਮਾਰ ਚੱਲਦਾ ਸੀ, ਮੈਨੂੰ ਕੋਈ ਦੁੱਖ ਨਹੀਂ ਹੈਗਾ ਵੀ ਇਹਨਾਂ ਨੇ ਐਂ ਕਰਿਆ, ਪਰ ਇਹਨਾਂ ਨੇ ਬਹੁਤ ਸਾਡਾ ਮਤਲਬ ਕਿ ਭੁਲੇਖੇ 'ਚ ਲੈ ਕੇ ਕਰਤਾ ਸਾਨੂੰ। ਸਾਨੂੰ ਐਂ ਨਹੀਂ ਸੀ ਪਤਾ ਵੀ ਇਹ ਇੰਨਾ ਇਸ ਤਰ੍ਹਾਂ ਕਰਨਗੇ। ਪਹਿਲਾਂ ਤਾਂ ਉੱਥੇ ਰਾੜਾਂ ਮਾਰੀਆਂ, ਗੱਡੀ ਭੰਨਤੀ ਸਾਰੀ, ਫਿਰ ਹਸਪਤਾਲ ਦੇ ਮੂਹਰੇ CCTV camera, ਉਹ ਤੁਸੀਂ ਕਢਾ ਕੇ ਦੇਖ ਲਓ, ਉਹਦੇ ਵਿੱਚ ਐਨ ਸਾਫ਼ ਦਿਖਦਾ, ਕਹਿੰਦਾ ਉਹ ਖੜਾ, ਉਹ ਖੜਾ। ਉਹਨੇ ਆ ਕੇ ਮੈਨੂੰ ਜੀ 7-8 ਫੁੱਟ ਉੱਤੇ ਚੱਕਤਾ, ਸਾਰੀ ਬਾਂਹ ਟੁੱਟ ਗਈ ਤੇ ਆਹ ਸਾਰੀ ਬਾਂਹ ਫਟੀ ਪਈ ਆ, ਆਹ ਉਂਗਲਾਂ ਟੁੱਟ ਗਈਆਂ, ਇੱਕ ਲੱਤ ਟੁੱਟ ਗਈ, ਆਹ ਚਾਰ ਦੰਦ ਟੁੱਟ ਗਏ। ਤੇ ਤੁਸੀਂ ਮੈਨੂੰ ਦੱਸੋ, ਜੇ ਮੈਂ ਤੁਸੀਂ ਕਹਿੰਦੇ ਵੀ ਗੋਲਡੀ ਬਰਾੜ ਜਾਂ ਜੇ ਮੈਂ ਇਹ ਫਿਰ ਮੈਂ ਐਵੇਂ ਆਉਂਦਾ ਤੁਹਾਡੇ? ਤੁਸੀਂ ਆਪਦੇ ਦਿਮਾਗ ਨਾਲ ਸੋਚੋ ਪੱਤਰਕਾਰ ਵੀ, ਜੇ ਮੈਂ ਲੜਨ ਆਉਂਦਾ ਗੋਲਡੀ ਬਰਾੜ ਦੇ ਨਾਲ ਮੇਰਾ ਉਹ ਹੋਵੇ ਤਾਂ ਮੈਂ ਇਕੱਲਾ ਆਉਂਦਾ ਲੜਨ ਇਹਨਾਂ ਨਾਲ? ਇਹ 10-15 ਜਾਣੇ, ਮੈਂ ਇਕੱਲਾ ਆਇਆ। ਨਾਲੇ ਮੇਰੀ ਘਰ ਵਾਲੀ ਨੂੰ ਇਹਨਾਂ ਨੇ ਧੱਕੇ ਨਾਲ ਰੱਖਿਆ ਹੋਇਆ ਜੀ। ਮੇਰੀ ਘਰ ਵਾਲੀ ਨੂੰ ਇਹਨਾਂ ਨੇ ਕਿਡਨੈਪ ਕਰਕੇ ਰੱਖਿਆ ਹੋਇਆ ਸੀ, ਤਾਂ ਹੀ ਆਏ ਸੀ। ਇਹਨਾਂ ਨੂੰ ਐਂ ਪੁੱਛੋ ਕਿ ਵੀ ਘਰ ਵਾਲੀ ਨੂੰ ਮੇਰੀ ਨੂੰ ਸਾਹਮਣੇ ਲਿਆਓ, ਉਦੋਂ ਬਾਅਦ 'ਚ ਮੇਰੀ ਸੱਸ ਆ ਜਿਹੜੀ ਇਹਦਾ ਮੈਂ ਬਾਅਦ 'ਚ ਦੁਬਾਰੇ ਖੁਲਾਸੇ ਕਰੂੰਗਾ ਵੀ ਇਹ ਕੌਣ ਆ, ਇਹ ਕਹੀ ਜੀ ਆ, ਇਹਦੇ ਪਿੰਡ ਦੇ ਵੀ ਦੱਸਣਗੇ ਸਾਰੇ ਇਹਦਾ ਸਾਰਾ। ਪਰ ਇੱਕ ਵਾਰ ਮੇਰੀ ਘਰ ਵਾਲੀ ਨੂੰ ਤੁਹਾਨੂੰ ਮੇਰੀ ਬੇਨਤੀ ਆ, ਉਹਨੂੰ ਮੇਰੇ ਸਾਹਮਣੇ ਲੈ ਕੇ ਆਓ।
ਨਹੀਂ, ਜਦੋਂ ਇਹ ਝਗੜਾ ਹੋਇਆ ਨਾਲ ਹੈ ਨਹੀਂ ਸੀ ਉਦੋਂ ਘਰ ਵਾਲੀ ਤੁਹਾਡੇ?
ਘਰ ਵਾਲੀ ਨੂੰ ਤਾਂ ਲੁਕੋਈ ਹੋਈ ਹੈ ਜੀ ਇਹਨਾਂ ਦੀ। ਘਰ ਵਾਲੀ ਤਾਂ ਹੋ ਗਏ 2 ਮਹੀਨੇ ਲੁਕੋਈ ਹੋਈ।
ਜਿਹੜੇ ਵੈਪਨ ਚਲਾਣੇ, ਹੋਰ ਜਿਹੜੇ ਧਮਕੀ, ਸਾਰੇ ਝੂਠ ਨੇ?
ਯਾਰ ਵੀਰੇ, ਤੁਸੀਂ ਪੁਲਿਸ ਵੈਰੀਫਾਈ ਕਰ ਲੂਗੀ। ਜੇ ਅਸੀਂ ਵੈਪਨ ਸਾਡੇ ਕੋਲ ਹੁੰਦੇ ਜਾਂ ਅਸੀਂ ਚਲਾਉਂਦੇ, ਅਸੀਂ ਛੱਡਦੇ ਥੋੜ੍ਹੀ ਇਹਨਾਂ ਨੂੰ। ਅਸੀਂ ਲੜਨ ਤੋਂ ਯਾਰ ਵੀਰੇ, ਨਾਨੀ ਨੂੰ ਲੜਨ ਲੈ, ਤੁਸੀਂ ਆਪ ਸੋਚੋ, ਤੁਸੀਂ ਕਿਸੇ ਲੇਡੀਜ਼ ਨੂੰ ਨਾਲ ਲੈ ਕੇ ਜਾ ਰਹੇ ਹੋ, ਬਜ਼ੁਰਗ ਨੂੰ ਲੜਨ ਜਾ ਰਹੇ ਸੀ।
ਕਿਹਦੇ ਨਾਨੀ ਸੀ, ਕੌਣ ਕੌਣ ਸੀ?
ਇਹਨਾਂ ਦੀ ਕੁੜੀ ਦੀ ਨਾਨੀ ਸੀਗੀ ਨਾ, ਇਹਦੀ ਮਾਂ ਸੀ ਜਿਹੜੀ ਗੁਰਜੀਤ ਕੌਰ ਆ, ਜਿਹਦੇ ਨਾਲ ਜਿਹਦੀ ਮਾਂ ਗੁਰਜੀਤ ਕੌਰ ਦੀ ਸਕੀ ਮਾਂ ਸੀ, ਉਹ ਕੁੜੀ ਦੀ ਨਾਨੀ ਸੀ।
ਤੁਹਾਡੀ ਮਿਸਿਸ ਦੀ।
ਅਸੀਂ ਤਾਂ ਯਾਰ ਮੈਨੂੰ ਕੀ ਪਤਾ ਸੀਗਾ ਵੀ ਇਹ ਐਂ ਕਰਨਗੇ, ਠੀਕ ਆ। ਤੇ ਚਲੋ ਇਹਨਾਂ ਨੇ ਜੋ ਕਰਨਾ ਸੀ ਘਰੇ ਆਇਆ ਨਾ ਸਾਡੇ ਨਾਲ ਕਰਤਾ। ਚਲੋ ਹੁਣ ਅਗਲੀ ਵਾਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੋ ਕਰਾਉਣਗੇ ਸਾਥੋਂ ਕਰਾ ਲੈਣਗੇ, ਜਾਂ ਕੋਈ ਨਹੀਂ, ਭਰੋਸੇ 'ਚ ਲੈ ਕੇ ਥੋੜ੍ਹਾ ਜਿਹਾ ਕਰਤਾ ਸਾਡਾ ਕੰਮ।
ਚਲੋ ਠੀਕ ਹੈ। ਆਇਆ।
ਖੇੜੀ ਵਾਲੇ ਬਾਬੇ ਨਾਲ ਆਪਣੀ ਕੁੜੀ ਵਿਆਹੀ ਹੋਈ ਹੈ ਤੇ ਪਹਿਲਾਂ ਵੀ ਦੋ ਤਿੰਨ ਵਾਰੀ ਆਪਾਂ ਕੁੜੀ ਗਈ ਨਹੀਂ ਸੀਗੀ। ਇਹਨੇ ਕੁੜੀ ਕੁੱਟਦੇ ਮਾਰਦੇ ਸੀਗੇ ਉੱਥੇ ਤੇ ਪੈਸਿਆਂ ਦੀ ਮੰਗ ਕਰਦੇ ਸੀਗੇ ਪਹਿਲਾਂ ਤੋਂ ਆਪਣੇ ਤੋਂ। ਦੋ ਤਿੰਨ ਵਾਰੀ ਆਪਾਂ ਭੇਜੀ ਨਹੀਂ ਹੈਗੀ ਕੁੜੀ, ਰਿਸ਼ਤੇਦਾਰਾਂ ਦਾ ਇਕੱਠ ਕਰਕੇ ਇਹ ਫੇਰ ਲੈ ਜਾਂਦੇ ਸੀਗੇ। ਤੇ ਪਹਿਲਾਂ ਇਹ ਆ ਕੇ ਇੱਕ ਵਾਰੀ ਰਾਤ ਨੂੰ 1:30 ਵਜੇ ਉਦੋਂ ਵੀ ਦਰਵਾਜ਼ੇ ਦਰਵੂਜੇ ਭੰਨ ਗਿਆ, ਮਾਰਨ ਮੂਰਨ ਲੱਗਿਆ। ਅਸੀਂ ਚਲੋ ਆਪਣੇ ਦਰਵਾਜ਼ੇ ਬੰਦ ਕਰ ਲਏ ਅੱਗੇ ਅਗਲੇ ਦੋ ਚਾਰ ਵੱਜੀਆਂ ਜੋ ਵੀ। ਅਸੀਂ ਥਾਣੇ ਪੁਲਿਸ ਨੂੰ ਕੰਪਲੇਂਟ ਕੀਤੀ ਹੋਈ ਸੀਗੀ ਪਹਿਲਾਂ ਹੀ 112 'ਤੇ, ਉਦੋਂ ਵੀ ਕਾਰਵਾਈ ਕੋਈ ਕੀਤੀ ਨਹੀਂ ਹੈਗੀ ਉਹਨਾਂ ਨੇ। ਇਸ ਵਾਰੀ ਇਹ ਘਰੇ ਆ ਕੇ, ਮੈਂ ਥੋੜ੍ਹਾ ਜਿਹਾ ਬਾਹਰ ਸੀਗਾ, ਬਿਜਲੀ ਦਾ ਸਮਾਨ ਲੈਣ ਗਿਆ ਹੋਇਆ ਸੀ, ਇਹਨੇ ਮਾਤਾ ਦੇ ਆ ਕੇ ਪਿੱਛੋਂ ਗੋਲੀਆਂ ਚਲਾਤੀਆਂ। ਜਦ ਨੂੰ ਮੈਂ ਸਾਹਮਣੇ ਆਇਆ, ਇਹਨਾਂ ਨੂੰ ਗੋਲੀਆਂ ਚੱਲ ਰਹੀਆਂ ਸੀਗੀਆਂ। ਇਹ ਗੋਲੀਆਂ ਮਾਰਦਾ ਘਰੋਂ ਭੱਜ ਲਿਆ। ਗਵਾਂਢੀ ਉੱਥੇ ਸਾਰੇ ਗਵਾਹ ਨੇ, ਗੱਡੀ ਚੋਂ ਗੋਲੀਆਂ ਮਾਰਦਾ ਹੀ ਗਿਆ। ਮੇਰੇ ਤੇ ਵੀ ਗੋਲੀਆਂ ਚਲਾਈਆਂ ਨੇ ਇਹਨੇ, ਮਾਤਾ ਦੇ ਵੀ ਪੱਟ 'ਚ ਲੱਗੀ ਆ, ਮੇਰੇ ਤੇ ਵੀ ਗੋਲੀਆਂ ਚਲਾਈਆਂ ਨੇ। ਇੱਕ ਹੋਰ ਮੁੰਡੇ ਦੇ ਲੱਤ 'ਚ ਗੋਲੀ ਲੱਗੀ।
ਕੀ ਮੰਗ ਕਰਦੇ ਹੋ?
ਇਹ ਆਪਣੀ ਸਿਫਾਰਸ਼ਾਂ ਸਫੂਰਸ਼ਾਂ ਪਵਾ ਕੇ ਪਿਛਲੀ ਵਾਰੀ ਵੀ ਹਰੇਕ ਵਾਰੀ ਪੁਲਿਸ ਨੂੰ ਦੱਬ ਜਾਂਦਾ ਜੀ। ਅਸੀਂ ਪ੍ਰਸ਼ਾਸਨ ਨੂੰ ਮੰਗ ਕਰਦੇ ਹਾਂ ਕਿ ਸਾਨੂੰ ਇਨਸਾਫ ਦਿੱਤਾ ਜਾਵੇ। ਅਸੀਂ ਆਪਣੀ ਕੁੜੀ ਦਾ ਖਹਿੜਾ ਛੁਡਾਉਣਾ ਇਹਦੇ ਤੋਂ। ਤੇ ਇਹਨੇ ਘਰ ਤੇ ਆ ਕੇ ਦੋ ਵਾਰ ਸਾਡੇ ਤੇ ਹਮਲਾ ਕਰਿਆ, ਇਸ ਵਾਰੀ ਵੀ ਗੋਲੀਆਂ ਚਲਾਈਆਂ।
ਜੀ ਕੀ ਮਾਮਲਾ ਕੀ ਹੋਇਆ ਜੀ?
ਮੈਂ ਖੇੜੀ ਵਾਲੇ ਬਾਬੇ ਨਾਲ ਉਹਦੀ ਕੁੜੀ ਵਿਆਹੀ ਸੀ। ਬਾਰ-ਬਾਰ ਮੇਰੇ ਤੋਂ ਦਾਜ ਦੀ ਮੰਗ ਕਰਦੇ ਸੀਗੇ, ਨਸ਼ੇ ਕਰਦਾ। ਤਿੰਨ ਚਾਰ ਵਾਰ ਕੁੜੀ ਲੜ ਕੇ ਤੋਰਤੀ।
ਲੈ ਆਉਂਦੇ ਹਾਂ ਅਸੀਂ, ਫੇਰ ਤੋਰ ਦਿੰਦੇ ਲੈ। ਹੁਣ ਵੀ 3 ਮਹੀਨੇ ਹੋ ਗਏ ਕੁੜੀ ਨੂੰ ਮੇਰੇ ਕੋਲ ਘਰੇ ਬੈਠੀ ਨੂੰ। ਇੱਕ ਦਿਨ ਰਾਤ ਨੂੰ 1:30 ਵਜੇ ਆਇਆ। ਅਸੀਂ police ਦੇ 112 ਤੇ ਮੈਂ ਉਦੋਂ ਵੀ ਕਾਲ ਕੀਤੀ, police ਨੇ ਕੋਈ ਕਾਰਵਾਈ ਨਹੀਂ ਕੀਤੀ। ਉਦੋਂ ਤਿੰਨ ਬੰਦੇ ਮੇਰੇ ਘਰੇ ਆਏ ਸੀ, ਅੱਜ ਵੀ ਤਿੰਨ ਜਣੇ ਆਏ ਸੀਗੇ। ਫਿਰ ਮੇਰੀ ਮਾਂ ਨੂੰ ਬਿਠਾ ਲਿਆ, ਮੇਰੀ ਮਾਂ ਵੀ ਨਾਲ ਆਈ ਹੋਈ ਸੀਗੀ। ਤੇ ਇਹ ਤਿੰਨ ਜਣੇ ਇਹਦੇ ਨਾਲ ਹੋਰ ਆਏ ਸੀ, ਦੋ ਰਿਵਾਲਵਰ ਸੀਗੇ ਇਹਨਾਂ ਕੋਲ, ਦੋਹਾਂ ਰਿਵਾਲਵਰਾਂ ਨਾਲ ਇਹਨਾਂ ਨੇ ਗੋਲੀਆਂ ਮਾਰੀਆਂ। ਬਾਬੇ ਨੇ ਮੇਰੀ ਲੱਤ 'ਤੇ ਗੋਲੀ ਮਾਰੀ ਆ। ਕਹਿੰਦਾ ਮੈਂ ਲੈ ਕੇ ਜਾਊਂਗਾ, ਨਹੀਂ ਤੁਹਾਨੂੰ ਮਾਰੂਗਾ। ਕਹਿੰਦਾ ਤੁਹਾਨੂੰ ਮਾਰ ਕੇ ਮੈਂ ਲੈ ਕੇ ਜਾਊਂਗਾ ਜੀ। ਮੇਰੀ ਕੁੜੀ ਦੇ ਦਿਮਾਗ ਦੇ ਵਿੱਚ ਇਹਨੇ ਡਰ ਬਿਠਾ ਰੱਖਿਆ, ਡਰ ਬੁਰੀ ਤਰ੍ਹਾਂ, ਵੀ ਤੇਰੇ ਮਾਂ ਬਾਪਾ ਨੂੰ ਮੈਂ ਮਾਰ ਦੂੰ, ਤੇਰੀ ਮਾਂ ਨੂੰ ਮਾਰ ਦੂੰ, ਤੇਰੇ ਭਾਈ ਨੂੰ ਮਾਰ ਦੂੰ। ਉਹ ਡਰਾਈ ਪਈ ਆ। ਹੁਣ ਮੇਰੀ ਕੁੜੀ ਪੜ੍ਹਨਾ ਚਾਹੁੰਦੀ ਹੈ, ਪੜ੍ਹਨ ਵੀ ਨਹੀਂ ਦੇ ਰਿਹਾ ਮੇਰੀ ਕੁੜੀ ਨੂੰ। ਮੈਂ ਫੀਸ ਭਰੀ ਹੋਈ ਆ।
ਅੱਜ ਕਿੰਨੇ ਵਜੇ ਆਏ ਸੀ, ਕੀ ਮਾਮਲਾ ਹੋਇਆ?
ਇਹ 3:15 ਵਜੇ ਮੇਰੇ ਘਰੇ ਆਇਆ। ਮੈਂ police ਨੂੰ ਵੀ ਫੋਨ ਕੀਤਾ। ਇਹ ਮੈਨੂੰ ਕਹਿੰਦਾ ਮੈਂ ਕੰਧ ਟੱਪ ਦੂੰ। ਮੈਂ ਕਿਹਾ ਤੂੰ ਮੇਰੀ ਕੰਧ ਨਹੀਂ ਟੱਪ ਸਕਦਾ। ਇੱਕ ਕਹਿੰਦਾ ਸੀ, ਕਹਿੰਦਾ ਕੋਈ ਖਾੜਕੂ ਆ, ਕਹਿੰਦਾ ਮੇਰੇ ਨਾਲ ਬ੍ਰਹਮੇ ਦਾ ਕੋਈ ਬੰਦਾ ਸੀਗਾ ਉਹਦੇ ਨਾਲ, ਮੈਨੂੰ ਨਹੀਂ ਪਤਾ, ਮੈਂ ਪਹਿਲੀ ਵਾਰ ਦੇਖਿਆ। ਮੈਂ ਉਹਦੇ ਪੈਰਾਂ 'ਚ ਪੱਗ ਵੀ ਰੱਖੀ ਵੀ ਵੀਰੇ ਮੈਂ ਨਹੀਂ ਆਪਣੀ ਕੁੜੀ ਤੋਰਨੀ ਹੈਗੀ, ਵੀ ਆਹ ਕੁਛ ਕਰਦਾ। ਮੈਂ ਅੱਜ ਤੁਹਾਨੂੰ ਦਰਵਾਜ਼ਾ ਦਿਖਾਵਾਂ। ਜਦ ਮੈਂ ਦਰਵਾਜ਼ਾ ਦਿਖਾਉਣ ਨੂੰ ਕਿਹਾ ਵੀ ਆ ਜਾ, ਦੋ ਗੇਟ ਤੇ ਮੇਰੇ, ਜਦ ਮੈਂ ਪਿਛਲੇ ਦਰਵਾਜ਼ੇ ਵੱਲ ਨੂੰ ਲੈ ਕੇ ਜਾ ਰਹੀ ਸੀ, ਜਦ ਇਹਨੇ ਰਿਵਾਲਵਰ ਨਾਲ ਮੇਰੇ ਤੇ ਹਮਲਾ ਕਰਤਾ ਵੀ ਮੇਰਾ ਜਿਹੜਾ ਮੇਰੇ ਗੱਲਾਂ ਦੇ ਸਾਹਮਣੇ ਦੁਨੀਆ ਤੇ ਲੈ ਕੇ ਨਾ।
ਕਿੰਨੀਆਂ ਗੋਲੀਆਂ ਚਲਾਈਆਂ ਨੇ?
ਪਤਾ ਹੀ ਨਹੀਂ ਕਿੰਨੀਆਂ ਚਲਾਈਆਂ, ਦੋ ਰਿਵਾਲਵਰ ਸੀਗੇ। ਮੈਨੂੰ ਨਹੀਂ ਪਤਾ, ਮੇਰੇ ਪੱਟ 'ਚ ਗੋਲੀ ਵੱਜੀ ਆ, ਪਿੱਛੇ ਲੱਤ 'ਚ ਗੋਲੀ ਵੱਜ ਕੇ ਮੂਹਰੇ ਨਿਕਲ ਗਈ ਆ।
ਕਿੱਥੇ ਵੱਜੀ ਤੁਹਾਡੇ ਗੋਲੀ? ਪਹਿਲਾਂ ਕੋਈ ਤੁਸੀਂ ਕੰਪਲੇਂਟ ਦਿੱਤੀ ਸੀ ਇਹਦੇ ਖਿਲਾਫ?
ਪਹਿਲਾਂ ਵੀ 112 ਤੇ ਕੰਪਲੇਂਟ ਕੀਤੀ ਸੀਗੀ, ਜਦੋਂ ਰਾਤ ਨੂੰ ਇਹਨੇ ਮੇਰੇ ਘਰ ਤੇ ਹਮਲਾ ਕੀਤਾ, ਮੇਰੇ ਦਰਵਾਜ਼ੇ ਤੋੜੇ ਪਏ ਨੇ, police ਨੇ ਕੋਈ ਕਾਰਵਾਈ ਨਹੀਂ ਕੀਤੀ ਹੈਗੀ।
ਕੀ ਮੰਗ ਕਰਦੇ ਹੋ?
ਮੈਂ ਇਨਸਾਫ ਦੀ ਮੰਗ ਕਰਦੀ ਹਾਂ।
ਜੀਤ ਕੌਰ ਨੇ, ਮਾਤਾ ਗੁਜਰੀ ਕਾਲੋਨੀ 'ਚ ਰਹਿੰਦੇ ਨੇ। ਉਹਨਾਂ ਦੀ ਜਿਵੇਂ ਬੇਟੀ ਦੀ ਮੈਰਿਜ ਹੋਈ ਸੀ ਕੋਈ ਗੁਰਵਿੰਦਰ ਸਿੰਘ ਹੋਣੀ ਨੇ ਖੇੜੀ ਜੱਟਾਂ ਸੰਗਰੂਰ ਤੋਂ। ਇਹਨਾਂ ਦਾ ਲਾਸਟ ਈਅਰ ਮੈਰਿਜ ਹੋਈ ਸੀ। ਇਹਨਾਂ ਦਾ ਕੋਈ ਆਪਸ 'ਚ ਮੈਟਰੀਮੋਨੀਅਲ ਡਿਸਪਿਊਟ ਚੱਲਦਾ ਹੈ। ਅੱਜ ਇਹ ਮੇਰੇ ਖਿਆਲ ਦੋਨੇ ਪਾਰਟੀ ਇਹਨਾਂ ਦੇ ਘਰੇ ਇਕੱਠੀਆਂ ਹੋਈਆਂ ਸੀਗੀਆਂ ਤੇ ਗੁਰਵਿੰਦਰ ਸਿੰਘ ਹੋਣੀ ਆਪਣੇ ਨਾਲ ਦੋ ਤਿੰਨ ਜਣੇ ਲੈ ਕੇ ਆਏ ਸੀ। ਇਹਨਾਂ ਦੀ ਕੀ ਗੱਲ ਚੱਲ ਰਹੀ ਸੀ ਸਾਨੂੰ ਨਹੀਂ ਪਤਾ। ਇਹਨਾਂ ਦੀ ਪਹਿਲਾਂ ਉੱਥੇ ਆਪਸ 'ਚ ਲੜਾਈ ਹੋਈ ਹੈ ਦੋਨਾਂ ਦੀ ਗਰੁੱਪਸ ਦੀ। ਉਸ ਤੋਂ ਬਾਅਦ ਆਫਟਰ that ਜਦੋਂ ਇਹ ਹਸਪੀਟਲ ਦਾਖਲ ਹੋਣ ਆਏ ਹੈ, ਉਦੋਂ ਇਹਨਾਂ ਦੀ ਲੜਾਈ ਹੋਈ ਹੈ। ਸਾਨੂੰ ਇਹ ਤਕਰੀਬਨ ਕੁਛ 3:30 4 ਕੁ ਵਜੇ ਦੀ ਗੱਲ ਹੈ। ਸਾਨੂੰ ਇਨਫੋਰਮੇਸ਼ਨ ਆਈ ਹੈ, ਅਸੀਂ ਹਸਪੀਟਲ ਆਏ ਹਾਂ। ਜਿਹੜੇ ਗੁਰਵਿੰਦਰ ਸਿੰਘ ਹੋਣੀ ਨੇ ਅਤੇ ਉਹਨਾਂ ਦੇ ਇੱਕ ਕਜ਼ਨ ਨੇ, ਉਹ ਤਾਂ ਦਾਖਲ ਨੇ ਉਰੇ, ਅਤੇ ਜਿਹੜੀ ਗੁਰਜੀਤ ਕੌਰ ਹੋਣੀ ਨੇ, ਉਹਨਾਂ ਦੇ ਜਿਵੇਂ ਥਾਏ 'ਚ, ਪੱਟ 'ਚ ਉਹਨਾਂ ਦੇ ਗੋਲੀ ਲੱਗੀ ਹੈ ਅਤੇ ਉਹਨਾਂ ਨੂੰ ਚੰਡੀਗੜ੍ਹ ਰੈਫਰ ਕਰਤਾ ਅਤੇ ਅਸੀਂ ਇੱਕ ਟੀਮ ਚੰਡੀਗੜ੍ਹ ਭੇਜੀ ਹੈ, ਇਹਨਾਂ ਦੀ ਸਟੇਟਮੈਂਟ ਲੈ ਰਹੇ ਹਾਂ, ਕਾਰਵਾਈ ਕਰ ਰਹੇ
ਤੇ ਬੀਬੀ ਗੁਰਜੀਤ ਕੌਰ ਕਹਿੰਦੇ ਨੇ, ਸਾਡੇ ਨਾਲ ਗੱਲਬਾਤ ਹੋਈ ਸੀ, ਕਹਿੰਦੇ ਸਾਨੂੰ ਜਿਹੜੇ ਖੇੜੀ ਵਾਲਾ ਬਾਬਾ ਉਹਨਾਂ ਦਾ ਜਮਾਈ ਹੈ ਵੀ ਉਹ ਸਾਨੂੰ ਥ੍ਰੈਟ ਕਰਦਾ ਹੈ ਲਗਾਤਾਰ, ਗੋਲਡੀ ਬਰਾੜ ਦੀਆਂ ਧਮਕੀਆਂ ਵੀ ਦਿੰਦਾ ਸੀ, police ਨੂੰ ਸੁਚੇਤ ਵੀ ਕਰਿਆ, ਉਹ ਇੱਦਾਂ ਕਹਿੰਦੇ ਨੇ।
ਹਾਂ। ਦੇਖੋ ਜੀ, ਹਲੇ ਸਾਡੀ ਗੁਰਜੀਤ ਕੌਰ ਉਹਨਾਂ ਦੇ ਕੋਈ ਉਰੇ ਹੈ ਵੀ ਨਹੀਂ, ਨਾ ਉਹਨਾਂ ਦੇ ਨਾਲ ਗੱਲ ਹੋਈ ਹੈ। ਜੇ ਕੋਈ ਇਹੋ ਜਿਹੀ ਗੱਲ ਹੋਊਗੀ ਜਿਹੜੀ ਜੋ ਬਣਦੀ ਕਾਰਵਾਈ ਉਹ ਹੋਊਗੀ। ਹਲੇ ਅਸੀਂ ਉਹਨਾਂ ਨੂੰ ਸੁਣਿਆ ਨਹੀਂ ਹੈਗਾ। ਬੇਸਿਕਲੀ ਅਸੀਂ ਤਾਂ ਜਿਹੜੇ ਇੱਥੋਂ ਲੋਕਾਂ ਤੋਂ ਗੱਲ ਪਤਾ ਚੱਲੀ ਹੈ ਕਿ ਜਿਹੜੀ ਇੱਕ ਪਾਰਟੀ ਦਾਖਲ ਹੈ, ਉਹਨਾਂ ਨਾਲ ਸਾਡੀ ਗੱਲ ਹੋਈ ਹੈ। ਜੇ ਕੋਈ ਇਹੋ ਜਿਹੀ ਗੱਲ ਹੋਊਗੀ ਤਾਂ ਅਕੋਰਡਿੰਗਲੀ ਕਾਰਵਾਈ ਹੋਊਗੀ ਹੋਊਗੀ ਉਹਨਾਂ
ਤੇ ਵਾਈਪਨ ਕਿਹਨਾਂ ਵੱਲੋਂ ਯੂਜ਼ ਕਰਿਆ ਗਿਆ?
'ਤੇ। ਦੇਖੋ ਜੀ, ਹਲੇ ਤੱਕ ਇੰਨੀ ਇਨਫੋਰਮੇਸ਼ਨ ਹੀ ਹੈ ਕਿ ਉਹਨਾਂ ਦੇ ਗੋਲੀ ਲੱਗੀ ਹੈ, ਕਿਹਨੇ ਚਲਾਈ ਹੈ, ਕਿਵੇਂ ਚੱਲੀ ਹੈ, ਇਹ ਹਲੇ ਤੱਕ ਗੱਲ ਕਲੀਅਰ ਨਹੀਂ।
ਕੱਲ੍ਹ ਜੀ ਸਾਡੇ ਤਕਰੀਬਨ ਇੱਥੇ 3:30 4 ਵਜੇ ਮਾਤਾ ਗੁਜਰੀ ਕਾਲੋਨੀ ਹੈ FATEHGARH SAHIB ਥਾਣੇ ਦੇ ਏਰੀਆ 'ਚ, ਉੱਥੇ ਇੱਕ ਗੁਰਜੀਤ ਕੌਰ ਉਹਨਾਂ ਦਾ ਘਰ ਹੈਗਾ। ਉਹਨਾਂ ਦੀ ਬੇਟੀ ਦਾ ਹਸਬੈਂਡ, ਉਹਨਾਂ ਦੇ ਹਸਬੈਂਡ ਨਾਲ ਜਿਵੇਂ ਗੁਰਵਿੰਦਰ ਸਿੰਘ ਹੋਣੀ ਨੇ ਖੇੜੀ ਜੱਟਾਂ ਦੇ ਸੰਗਰੂਰ ਤੋਂ, ਉਹਨਾਂ ਨਾਲ ਮੈਟਰੀਮੋਨੀਅਲ ਡਿਸਪਿਊਟ ਚੱਲਦਾ ਸੀ। ਤੇ ਕੱਲ੍ਹ ਪੂਰੀ ਗੱਲ ਤਾਂ ਸਾਨੂੰ ਹਾਲੇ ਕਲੀਅਰ ਨਹੀਂ ਹੈ। ਕੱਲ੍ਹ ਉਹ ਕੁਛ ਉਹਨਾਂ ਦੀਆਂ ਆਪਸ 'ਚ ਗੱਲਾਂ ਬਾਤਾਂ, ਕੋਈ ਟਾਕਸ ਕਰਨ ਲਈ, ਬੇਟੀ ਨੂੰ ਵਾਪਸ ਲੈਣ ਲਈ ਉਹ ਆਏ ਸੀਗੇ। ਇਨ ਦਾ ਮੀਨ ਟਾਈਮ ਉਹਨਾਂ ਦੀ ਉੱਥੇ ਲੜਾਈ ਹੋ ਗਈ ਆਪਸ 'ਚ, ਕੋਈ ਕਹਾ ਸੁਣੀ ਹੋ ਗਈ, ਲੜਾਈ ਹੋ ਗਈ ਤੇ ਉੱਥੇ ਇੱਕ ਫਾਇਰ ਵੀ ਹੋਇਆ। ਜਿਵੇਂ ਜੋ ਕਿਹਾ ਜਾ ਰਿਹਾ ਕਿ ਗੁਰਵਿੰਦਰ ਸਿੰਘ ਉਹਨਾਂ ਨੇ ਆਪਣੀ ਸੱਸ ਜਿਹੜੀ ਗੁਰਜੀਤ ਕੌਰ ਨੇ, ਉਹਨਾਂ ਨੇ ਗੋਲੀ ਮਾਰੀ ਜਿਹੜੀ ਉਹਨਾਂ ਦੇ ਪੱਟ 'ਚ ਵੱਜੀ ਹੈ। ਵੈਸੇ she is out of danger. ਤੇ ਉਸ ਤੋਂ ਬਾਅਦ ਇਹ ਦੋਨੇ ਪਾਰਟੀਆਂ ਉੱਥੋਂ ਸਿਵਲ ਹਸਪੀਟਲ ਗਈਆਂ ਦਾਖਲ ਹੋਣ ਲਈ। ਸਿਵਲ ਹਸਪੀਟਲ ਫੇਰ ਇਹਨਾਂ ਦੀ ਲੜਾਈ ਹੋਈ। ਜਦੋਂ ਇੱਥੇ ਪਹੁੰਚੀਆਂ, ਦੋਨੇ ਪਾਰਟੀਆਂ ਇਕੱਠੀਆਂ ਪਹੁੰਚੀਆਂ, ਬਾਹਰ ਇਹਨਾਂ ਦੀ ਆਪਸ 'ਚ ਫੇਰ ਲੜਾਈ ਹੋਈ। ਤੇ ਸਾਡੇ ਕੋਲ ਕੱਲ੍ਹ ਸ਼ਾਮ ਨੂੰ 5 ਕੁ ਵਜੇ ਇਨਫੋਰਮੇਸ਼ਨ ਆਈ ਸੀ, ਸਾਨੂੰ MLRs ਮਿਲ ਗਈਆਂ ਸੀਗੀਆਂ, but in the mean time ਦੋਨੇ ਪਾਰਟੀਆਂ ਚੰਡੀਗੜ੍ਹ ਰੈਫਰ ਹੋ ਗਈਆਂ ਸੀ ਸੈਕਟਰ 32 ਹਸਪੀਟਲ 'ਚ, ਉੱਥੇ ਐਡਮਿਟ ਸੀਗੀਆਂ। ਤੇ ਕੱਲ੍ਹ ਰਾਤ ਨੂੰ ਅਸੀਂ ਗੁਰਜੀਤ ਕੌਰ ਉਹਨਾਂ ਦੀ ਸਟੇਟਮੈਂਟ ਲਈ ਸੀ। ਸਟੇਟਮੈਂਟ ਲੈਣ ਤੋਂ ਬਾਅਦ 95 ਨੰਬਰ FIR ਦਿੱਤੀ ਹੈ ਅਸੀਂ 13/8/24 ਦੀ, 109, 333, 191, 190 BNSS ਅਤੇ 2527 ਆਰਮਜ਼ ਐਕਟ ਦੇ ਤਹਿਤ ਗੁਰਵਿੰਦਰ ਸਿੰਘ ਉਹਨਾਂ ਤੇ, ਤੇ ਇੱਕ ਇਹਨਾਂ ਦੇ ਕਜ਼ਨ ਸੀਗੇ ਇਹਨਾਂ ਦੇ ਨਾਲ ਪ੍ਰਭਦੀਪ ਸਿੰਘ, ਉਹਨਾਂ ਤੇ ਕੱਲ੍ਹ ਅਸੀਂ FIR ਦਿੱਤੀ ਹੈ।
ਮਾਮਲਾ ਧਿਆਨ 'ਚ ਹੈ ਕਿ ਕਿੰਨੀਆਂ ਕੁ ਗੋਲੀਆਂ ਚੱਲੀਆਂ ਸੀ ਜਾਂ ਕਿਹਨੇ ਚਲਾਈਆਂ ਸੀ ਕੁਛ?
ਦੇਖੋ ਜੀ, ਗੋਲੀ ਚੱਲੀ ਹੈ ਇਹ ਤਾਂ ਗੱਲ ਬਿਯੋਂਡ ਡਾਊਟ ਹੈ, ਕਿਉਂਕਿ ਗੁਰਜੀਤ ਕੌਰ ਉਹਨਾਂ ਦੇ ਲੱਗੀ ਹੈ ਗੋਲੀ, ਬਟ ਕਿੰਨੀਆਂ ਚੱਲੀਆਂ ਇਹ ਹਾਲੇ ਤੱਕ ਹਾਲੇ ਅਸੀਂ ਤਫਤੀਸ਼ ਕਰ ਰਹੇ ਹਾਂ, ਸਾਨੂੰ ਕੁਛ ਕਲੀਅਰ ਨਹੀਂ।
ਜਿਹੜੀ ਗੋਲੀ ਚਲਾਈ ਸੀਗੀ ਉਹ ਅਸਲਾ ਲਾਇਸੈਂਸ ਸੀਗਾ ਜਾਂ ਵਿਦਆਊਟ ਲਾਇਸੈਂਸ ਸੀ ਕੁਛ?
ਹਾਲੇ ਜੀ ਇਸ ਬਾਰੇ ਕੁਛ ਕਲੀਅਰ ਨਹੀਂ ਹੈ। ਐਕਚੁਅਲੀ ਜਿਹੜੇ ਦੋਨੇ ਮੇਨ ਅਕਿਊਜ਼ਡ ਨੇ ਉਹ ਉੱਥੇ ਐਡਮਿਟ ਨੇ। ਅਸੀਂ ਇੱਕ ਵਾਰ ਜਦੋਂ ਉਹਨਾਂ ਨੂੰ ਕਸਟਡੀ 'ਚ ਲੈ ਕੇ ਪੁੱਛ ਕੇ ਤਫਤੀਸ਼ 'ਚ ਗੱਲ ਸਾਹਮਣੇ ਲੈ ਕੇ ਆਵਾਂਗੇ।
ਉਹਨਾਂ ਦੇ ਵੀ ਬਿਆਨ ਲਿੱਤੇ ਗਏ ਕਿ ਕੋਈ ਗੁਰਜੀਤ ਕੌਰ ਦੇ ਫੋਨ ਦੇ ਵਿੱਚ?
ਉਹਨਾਂ ਦੇ ਜੀ ਕੱਲ੍ਹ ਅਸੀਂ ਬਿਆਨ ਲੈਣੇ ਸੀਗੇ, ਉਹਨਾਂ ਨੂੰ ਡਾਕਟਰ ਨੇ ਅਨਫਿਟ ਡਿਕਲੇਅਰ ਕਰਤਾ ਸੀ ਰਾਤ ਨੂੰ, ਤੇ ਉਹਨਾਂ ਦਾ ਵੀ ਕੋਈ ਵਰਜਨ ਹੈ, ਉਹ ਅੱਜ ਅਸੀਂ ਟੀਮ ਭੇਜਾਂਗੇ ਉਹਨਾਂ ਦੀ ਸਟੇਟਮੈਂਟ।
ਤੇ ਗ੍ਰਿਫਤਾਰੀ ਕਿਸੇ ਦੇ ਵਿੱਚ ਇਹਦੇ ਵਿੱਚ?
ਗ੍ਰਿਫਤਾਰੀ ਹਾਲੇ ਤੱਕ ਕੋਈ ਨਹੀਂ ਹੋਈ ਹੈਗੀ ਤੇ ਹਾਲੇ ਇੱਕ ਵਾਰ ਕਰਦੇ ਹਾਂ।
ਤੇ ਗਾਰਡ ਵਗੈਰਾ ਲਗਾਈ ਹੈ ਬਾਬੇ ਦੇ ਨਾਲ ਕੋਈ?
ਹਾਲੇ ਜੀ ਉੱਥੇ ਅਸੀਂ ਇੱਕ ਬੰਦਾ ਭੇਜਿਆ ਹੋਇਆ ਆਪਣਾ, ਜਦੋਂ ਭੇਜਦੇ ਹਾਂ ਸਟੇਟਮੈਂਟ, ਉਸੇ ਡਾਕਟਰ ਨੂੰ ਪੁੱਛਦੇ ਹਾਂ ਕਿ ਉਹਨਾਂ ਨੂੰ ਕਦੋਂ ਛੁੱਟੀ ਹੋਊਗੀ, ਉਹਦੇ ਮੁਤਾਬਿਕ ਅਸੀਂ ਅਗਲੀ ਕਾਰਵਾਈ ਕਰਾਂਗੇ।
ਜੀ।